ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਦੇਖ ਕੇ। ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ। ਬਹੁਤ ਵਧੀਆ ਚੱਲ ਰਹੀ ਹੈ ਜੀ, ਬਹੁਤ ਭਰਵਾਂ ਹੁੰਗਾਰਾ। ਹੁਣ ਸਭ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਤੋਂ ਸਿਵਾ ਸਾਡਾ ਕੋਈ ਸਹਾਰਾ ਨਹੀਂ, ਸੋ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਵਾਪਸ ਲੈ ਕੇ ਆਉਣਗੇ।
ਹੁੰਗਾਰਾ ਬਹੁਤ ਵਧੀਆ ਮਿਲਿਆ ਹੈ। ਤਕਰੀਬਨ ਸਾਰਾ ਪੰਡਾਲ ਭਰਿਆ ਪਿਆ ਸੀ, ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਸੀਗਾ ਤੇ ਲੋਕਾਂ ਨੇ ਬਹੁਤ ਹੀ ਅ, ਦਿਲੋਂ ਆਵਾਜ਼ ਦਿੱਤੀ ਹੈ ਕਿ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਨਾਲ ਜਿਤਾਵਾਂਗੇ। ਢਿੱਲੋਂ ਸਾਹਿਬ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਐਜ਼ ਅ ਕਾਉਂਸਲਰ ਬਹੁਤ ਸਾਰੇ ਕੰਮ ਕੀਤੇ ਨੇ, ਐਮਐਲਏ ਰਹੇ ਨੇ, ਉਦੋਂ ਵੀ ਉਹਨਾਂ ਨੇ ਇਲਾਕੇ ਲਈ ਬਹੁਤ ਸਾਰੇ ਕੰਮ ਕੀਤੇ ਨੇ ਤੇ ਹੁਣ ਵੀ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿੱਚ ਜਿਹੜਾ ਵੀ ਕੰਮ ਅ, ਲੁਧਿਆਣੇ ਸ਼ਹਿਰ ਦਾ ਪੈਂਡਿੰਗ ਪਿਆ ਹੈ, ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਪਹਿਲ ਦੇ ਆਧਾਰ ਤੇ ਪੂਰਾ ਕਰਨਗੇ।
ਹਾਂਜੀ, ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ ਖੁਸ਼ੀ ਹੋਈ ਦੇਖ ਕੇ। ਮੇਰੀਆਂ ਭੈਣਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਵੱਡੀ ਗਿਣਤੀ ਵਿੱਚ ਇੱਥੇ ਪਹੁੰਚ ਕੇ ਸਾਡਾ ਇੰਤਜ਼ਾਰ ਵੀ ਕੀਤਾ ਤੇ ਸਾਡਾ ਸਨਮਾਨ ਸਨਮਾਨ ਵੀ ਵਧਾਇਆ ਬਹੁਤ ਜ਼ਿਆਦਾ।
ਕਿੱਦਾਂ ਮੈਡਮ, ਚੋਣ ਮੁਹਿੰਮ ਕਿੱਦਾਂ ਚੱਲ ਰਹੀ ਹੈ ਜੀ?
ਬਹੁਤ ਵਧੀਆ ਚੱਲ ਰਹੀ ਹੈ ਜੀ, ਬਹੁਤ ਭਰਵਾਂ ਹੁੰਗਾਰਾ। ਹੁਣ ਸਭ ਲੋਕਾਂ ਨੂੰ ਪਤਾ ਲੱਗ ਗਿਆ ਕਿ ਸਾਡੀ ਸ਼੍ਰੋਮਣੀ ਅਕਾਲੀ ਦਲ ਤੋਂ ਸਿਵਾ ਸਾਡਾ ਕੋਈ ਸਹਾਰਾ ਨਹੀਂ, ਸੋ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਜ਼ਰੂਰ ਵਾਪਸ ਲੈ ਕੇ ਆਉਣਗੇ।
ਜਿਹੜੇ ਮੈਡਮ ਜਿਹੜੇ ਬਾਕੀ ਦੇ ਉਮੀਦਵਾਰ ਖੜੇ ਨੇ, ਕਿੱਦਾਂ ਦੇਖਦੇ ਹੋ ਵੀ ਸਾਰੇ ਕਹਿ ਰਹੇ ਵੀ ਅਹ, ਢਿੱਲੋਂ ਜੀ ਦਾ ਮੁਕਾਬਲਾ ਹੁਣ ਕਿਹਦੇ ਨਾਲ ਲੱਗਦਾ ਜੀ?
ਸਾਡਾ ਮੁਕਾਬਲਾ ਜੀ, ਸਾਡਾ ਜਦੋਂ ਸਾਰਾ ਪਰਿਵਾਰ ਆ, ਸਾਡਾ ਕਿਸੇ ਨਾਲ ਮੁਕਾਬਲਾ ਨਹੀਂ। ਅਸੀਂ
ਵੋਟਰਾਂ ਨੂੰ ਕੀ ਅਪੀਲ ਹੈ?
ਵੋਟਰਾਂ ਨੂੰ ਅਪੀਲ ਆ ਕਿ ਸ਼ਾ- ਆਪਾਂ ਸੱਚ ਔਰ ਇਮਾਨਦਾਰੀ ਤੇ ਪਹਿਰਾ ਦਈਏ ਔਰ ਸਾਡੀ ਸ਼੍ਰੋਮਣੀ ਅਕਾਲੀ ਦਲ ਜੋ ਸੱਚਾਈ ਤੇ ਹਮੇਸ਼ਾ ਸਾਰੇ ਆਪਣੇ ਲੋ- ਲੋ- ਲੋਕਾਂ ਲਈ, ਪਰਿਵਾਰਾਂ ਲਈ ਖੜੀ ਰਹੀ ਆ, ਉਹਦਾ ਸਾਥ ਦੇ ਕੇ ਉਹਨੂੰ ਉੱਚਾ ਚੱਕੀਏ ਤੇ ਦੁਬਾਰਾ ਆਪਣੀ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਈਏ। ਔਰ ਜੋ ਪਾਰਟੀਆਂ ਦੇ ਮੈਂਬਰ ਤਿੰਨ ਉਹ ਆਏ ਆ, ਉਹ ਸਾਰੇ ਹੀ ਕਾਂਗਰਸ ਪਾਰਟੀ ਤੋਂ ਆਏ ਆ ਔਰ ਝੂਠ ਦਾ ਸਹਾਰਾ ਲੈ ਕੇ ਉਹਨਾਂ ਨੇ ਲੋਕਾਂ ਨੂੰ ਬਹੁਤ ਗੁੰਮਰਾਹ ਕਰਨਾ ਤੇ ਵੋਟਰਾਂ ਨੂੰ ਅਪੀਲ ਆ ਕਿ ਉਹਨਾਂ ਦੇ ਝੂਠੇ ਬਹਿਕਾਵੇ 'ਚ ਨਾ ਆਉਣ, ਕਿਉਂਕਿ ਝੂਠ ਹਮੇਸ਼ਾ ਟੋਲੇ ਬਣਾ ਕੇ ਆਉਂਦਾ। ਅੱਜ ਉਹ ਤਿੰਨ ਆਏ ਆ, ਹੁਣ ਉਹਨਾਂ ਦੇ ਨਾਲ ਦੇ ਸਾਥੀ ਵੀ ਵੱਡੇ ਵੱਡੇ ਟੋਲੇ ਲੈ ਕੇ ਆਉਣਗੇ ਤੇ ਸੱਚ ਹਮੇਸ਼ਾ ਇਕੱਲਾ ਖੜਾ ਹੁੰਦਾ। ਅਸੀਂ ਇਕੱਲੇ ਆ ਔਰ ਸਾਡਾ ਪੰਜਾਬ ਦੇ ਲੋਕ, ਸਾਡੇ ਭੈਣ ਭਾਈ ਸਾਡੇ ਨਾਲ ਖੜੇ ਆ।
ਹੁੰਗਾਰਾ ਬਹੁਤ ਵਧੀਆ ਮਿਲਿਆ ਹੈ। ਤਕਰੀਬਨ ਸਾਰਾ ਪੰਡਾਲ ਭਰਿਆ ਪਿਆ ਸੀ, ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਸੀਗਾ ਤੇ ਲੋਕਾਂ ਨੇ ਬਹੁਤ ਹੀ ਅ, ਦਿਲੋਂ ਆਵਾਜ਼ ਦਿੱਤੀ ਹੈ ਕਿ ਅਸੀਂ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਵੋਟਾਂ ਪਾ ਕੇ ਵੱਡੀ ਗਿਣਤੀ ਨਾਲ ਜਿਤਾਵਾਂਗੇ।
ਮੈਮ, ਕੀ ਉਮੀਦਾਂ ਕੀ ਹੈ ਢਿੱਲੋਂ ਸਾਹਿਬ ਤੋਂ?
ਢਿੱਲੋਂ ਸਾਹਿਬ ਤੋਂ ਬਹੁਤ ਜ਼ਿਆਦਾ ਉਮੀਦਾਂ ਨੇ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਐਜ਼ ਅ ਕਾਉਂਸਲਰ ਬਹੁਤ ਸਾਰੇ ਕੰਮ ਕੀਤੇ ਨੇ, ਐਮਐਲਏ ਰਹੇ ਨੇ, ਉਦੋਂ ਵੀ ਉਹਨਾਂ ਨੇ ਇਲਾਕੇ ਲਈ ਬਹੁਤ ਸਾਰੇ ਕੰਮ ਕੀਤੇ ਨੇ ਤੇ ਹੁਣ ਵੀ ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਟਾਈਮ ਵਿੱਚ ਜਿਹੜਾ ਵੀ ਕੰਮ ਅ, ਲੁਧਿਆਣੇ ਸ਼ਹਿਰ ਦਾ ਪੈਂਡਿੰਗ ਪਿਆ ਹੈ, ਉਹ ਸਰਦਾਰ ਰਣਜੀਤ ਸਿੰਘ ਢਿੱਲੋਂ ਪਹਿਲ ਦੇ ਆਧਾਰ ਤੇ ਪੂਰਾ ਕਰਨਗੇ।
ਮੈਮ, ਖਾਸ ਕਰਕੇ ਪਿੰਡ ਵਾਸੀਆਂ ਨੂੰ ਕੀ ਅਪੀਲ ਹੈ?
ਪਿੰਡ ਵਾਸੀਆਂ ਨੂੰ ਇਹੀ ਅਪੀਲ ਹੈ, ਮੈਂ ਹੱਥ ਜੋੜ ਕੇ ਸਾਰਿਆਂ ਨੂੰ ਅਪੀਲ ਕਰਦੀ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸਾਡੀ ਖੇਤਰੀ ਪਾਰਟੀ ਆ ਤੇ ਅਸੀਂ ਵੱਧ ਤੋਂ ਵੱਧ ਵੋਟਾਂ ਪਾ ਕੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਜਿਤਾਈਏ, ਜਿਹਦੇ ਨਾਲ ਸਾਡੇ ਪਿੰਡ ਦਾ ਵਿਕਾਸ ਹੋ ਸਕੇ।